ਕੱਲ ਖਬਰ ਆਈ ਹੈ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਉਹਨਾਂ ਨੇ ਦਵਿੰਦਰਪਾਲ ਢੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਹਨੂੰ ਛੱਡਣ ਵਾਸਤੇ ਰਿਹਾ ਕਰਨ ਵਾਸਤੇ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਢੁੱਲਰ ਸਾਹਿਬ ਵੀ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਇਕ ਕੌਣ ਹੈ 92 ਸੀਟਾਂ ਜਿਤਾਈਆਂ ਖਾਲਸੇ ਪੰਥ ਦੇ ਪੰਜਾਬੀਆਂ ਨੇ ਦੇਖੋ ਕਿੰਨਾ ਵੱਡਾ ਤੁੱਕਾ ਕਰ ਰਹੇ ਆਪਣੇ ਨਾਲ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਸ ਪੇਜ ਕੀ ਉੱਤੇ ਗੋਲੀਆਂ ਚਲਾਈਆਂ ਉੱਥੇ ਜੁੱਤੀਆਂ ਨਾਲ ਪੁਲਸ ਭੇਜੀ ਤੇ ਆਪਾਂ ਸਾਰੇ ਚੁੱਪ ਆਂ ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾਅ ਨਾ ਪੰਜਾਬ ਨਾਲ ਆ ਨਾ ਆਪਣੇ ਸਿੱਖ ਪੰਥ ਨਾਲ ਆ ਤੁਹਾ ਮੈਂ ਆਈ ਬੇਨਤੀ ਕਰਨਾ ਚਾਹਣਾ ਹੈ ਕਿ ਆਪਾਂ ਡਟ ਕੇ ਇਹਨਾਂ ਲੜਾਈ ਲੜੀਏ ਤਾਹੀਂ ਪੰਜਾਬ ਬਚ ਸਕਦਾ ਹੈ ਤੇ ਤਾਹੀਂ ਆਪਣੀ ਖਾਲਸਾ ਪੰਥ ਬਚ ਸਕਦਾ ਵਾਈਗੁਰੂ ਜੀ ਦਾ ਖਾਲਸਾ ਵਾਈਗੁਰੂ ਜੀ ਦੀ ਫਤਿਹ ਵਾਈਗੁਰੂ ਜੀ ਦਾ ਖਾਲਸਾ ਵਾਈਗੁਰੂ ਜੀ ਦੀ ਫਤਿਹ ਕੱਲ ਖਬਰ ਆਈ ਹੈ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਉਹਨਾਂ ਨੇ ਦਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਨ ਛੱਡਣ ਵਾਸਤੇ ਰਿਹਾ ਧੰਨਵਾਦ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਕੁੱਲਰ ਸਾਹਿਬ ਵੀ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਇਕ ਕੌਣ ਹੈ 92 ਸੀਟਾਂ ਜਿਤਾਈਆਂ ਖਾਲਸਾ ਪੰਥ ਨੇ ਪੰਜਾਬੀਆਂ ਨੇ ਦੇਖੋ ਕਿੰਨਾ ਵੱਡਾ ਤੁੱਕਾ ਕਰ ਰਹੇ ਆਪਣੇ ਨਾਲ ਆਈ ਆਮ ਆਦਮੀ ਪਾਰਟੀ ਸਰਕਾਰ ਨੇ ਸੁल्तानਪੋਲੋ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਸ ਪੇਜ ਕੀ ਉੱਤੇ ਗੋਲੀਆਂ ਚਲਾਈਆਂ ਉੱਥੇ ਜੁੱਤੀਆਂ ਨਾਲ ਪੁਲਸ ਭੇਜੀ ਤੇ ਆਪਾਂ ਸਾਰੇ ਚੁੱਪ ਆਂ ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾਅ ਨਾ ਪੰਜਾਬ ਨਾਲ ਆ ਨਾ ਆਪਣੇ ਸਿੱਖ ਪੰਥ ਨਾਲ ਆ ਤਾਂ ਮੈਂ ਆਈ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਟ ਕੇ ਇਹਨਾਂ ਨਾਲ ਲੜਾਈ ਲੜੀਏ ਤਾਂ ਹੀ ਪੰਜਾਬ ਬਚ ਸਕਦਾ ਹੈ ਤੇ ਤਾਂ ਹੀ ਆਪਣੇ ਖਾਲਸਾ ਪੰਥ ਬਚ ਸਕਦਾ ਹੈ ਵਾਈਗੂ ਜੀ ਦਾ ਖਾਲਸਾ ਵਾਈਗੂ ਜੀ ਦੀ ਫਤਿਹ ਵਾਈਗੂ ਜੀ ਦਾ ਖਾਲਸਾ ਵਾਈਗੂ ਜੀ ਦੀ ਫਤਿਹ ਕੱਲ ਖਬਰ ਆਈ ਹੈ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਉਹਨਾਂ ਨੇ ਜਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਹਨੂੰ ਛੱਡਣ ਵਾਸਤੇ ਰਿਹਾ ਕਰਨ ਵਾਸਤੇ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੜਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਪੁੱਲਰ ਸਾਹਿਬ ਵੀ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ